ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬਿਲਕੁਲ ਨਿਊ ਫੈਬਰਿਕ ਲੈ ਕੇ ਆਏ ਜੀ, ਬਰਬਰੀ ਸ਼ਿਮਰ ਦੇ ਵਿੱਚ ਸੂਟ ਹੋਣਗੇ। ਤੇ ਪਹਿਲਾਂ ਦੋ ਤਰ੍ਹਾਂ ਦੇ ਸੂਟ ਦਿਖਾਵਾਂਗੇ ਤੁਹਾਨੂੰ। ਸ਼ਰਟ ਜਿਹੜੀ ਬਰਬਰੀ ਸ਼ਿਮਰ ਦੀ ਉਹ ਰਹਿਣੀ ਹੈ ਤੇ ਦੁਪੱਟੇ ਕਈਆਂ ਦੇ ਨਾਲ ਚਿਨੌਨ ਦੇ ਹੋਣਗੇ ਤੇ ਬਾਟਮ ਸਾਰੇ ਸੂਟਾਂ ਦੇ ਨਾਲ 3 ਮੀਟਰ ਦੀ ਕਰੇਪ ਦੀ ਰਹਿਣੀ ਹੈ। ਤੇ ਪ੍ਰਾਈਸ ਰਹਿਣਾ 3500, 3500 ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ। ਤੇ ਬਾਕੀ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ। ਇਹ ਜਿਹੜਾ ਫੈਬਰਿਕ ਹੈ ਜੀ ਅੱਜ ਦਾ, ਇਹ ਗਰਮੀਆਂ ਦੇ ਆਪਾਂ ਫੰਕਸ਼ਨਲ ਸੂਟ ਇਹਨਾਂ ਨੂੰ ਬਣਾ ਸਕਦੇ ਹਾਂ। ਜਿਵੇਂ ਬਾਹਰ ਵਾਲੇ ਕਸਟਮਰਸ ਨੂੰ ਜ਼ਿਆਦਾਤਰ ਪ੍ਰਿੰਟ ਬਹੁਤ ਸੋਹਣੇ ਲੱਗਦੇ ਆ ਜੀ ਉਹਨਾਂ ਨੂੰ, ਜਾਂ ਫਿਰ ਉਹਨਾਂ ਨੂੰ ਵੀਅਰ ਕਰਨੇ ਉੱਥੇ ਈਜ਼ੀ ਹੋ ਜਾਂਦੇ ਕਿ ਗੁਰਦੁਆਰਾ ਸਾਹਿਬ ਪਾਉਣ ਲਈ ਉਹਨਾਂ ਨੂੰ ਸੋਹਣੇ ਸੋਹਣੇ ਪ੍ਰਿੰਟ ਵਧੀਆ ਲੱਗਦੇ ਆ ਤੇ ਨਾਲ ਹੁੰਦਾ ਉਹਨਾਂ ਦੇ ਜਿਵੇਂ ਧੋਣ 'ਚ ਵੀ ਉਹਨਾਂ ਨੂੰ ਦਿੱਕਤ ਨਾ ਆਵੇ। ਤੇ ਉਵੇਂ ਦੇ ਹੀ ਫੈਬਰਿਕ ਹੈ ਅੱਜ ਦਾ, ਬਹੁਤ ਪਿਆਰੀ ਕਲੈਕਸ਼ਨ ਹੈ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਦੇ ਵਿੱਚ ਸੂਟ ਹੋਣਗੇ। ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਏ ਦਿੱਤਾ, 3500 ਦੇ ਵਿੱਚ ਸੂਟ ਮਿਲਣਾ ਅੱਜ ਦਾ, 3500 ਪ੍ਰਾਈਸ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਟਾਈਮਿੰਗ ਹੈਗੀ ਹੈ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ। ਸੰਡੇ ਸਾਡਾ ਕਲੋਜ਼ ਹੁੰਦਾ ਜੀ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਤੁਸੀਂ ਆਪਣੇ ਸੂਟ ਦਾ ਨੰਬਰ ਦੱਸ ਕੇ, ਹਰੇਕ ਸੂਟ ਦੀ ਆਪਾਂ ਨੰਬਰਿੰਗ ਕੀਤੀ ਹੁੰਦੀ ਹੈ, ਤੁਸੀਂ ਸੂਟ ਦਾ ਨੰਬਰ ਦੱਸ ਕੇ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਕਰੀਦੀ ਹੈ, ਤੁਸੀਂ ਸੂਟ ਸਟਿਚ ਕਰਾ ਕੇ ਵੀ ਮੰਗਵਾ ਸਕਦੇ ਹੋ, ਅਨਸਟਿਚ ਤਾਂ ਤੁਸੀਂ ਮੰਗਵਾ ਹੀ ਸਕਦੇ ਹੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਬਹੁਤ ਸੋਹਣਾ ਮਲਟੀ ਕਲਰ ਦੇ ਵਿੱਚ ਹੈ ਜੀ ਸ਼ਰਟ। ਵੈਸੇ ਜਿਹੜਾ ਬੇਸ ਹੈ ਇਹਦਾ, ਮੇਨ ਬੇਸ ਹੈ, ਉਹ ਬਦਾਮੀ ਰੰਗ ਦਾ, ਪੀਚ ਬਦਾਮੀ ਕਲਰ ਦਾ ਬੇਸ ਹੈ ਵੀ ਬਾਟਮ ਦਾ ਕਲਰ ਹੈ ਜਿਹੜਾ। ਤੇ ਬਰਬਰੀ ਸ਼ਿਮਰ ਦੇ ਵਿੱਚ ਬਹੁਤ ਸੌਫਟ ਦੇ ਵਿੱਚ ਫੈਬਰਿਕ ਹੈ। ਲਾਈਨਿੰਗ ਜਿਹੜੀ ਮਰਜ਼ੀ, ਚਾਹੇ ਤੁਸੀਂ ਕਾਟਨ ਦੀ ਲਾਈਨਿੰਗ ਲਗਾ ਲਿਓ ਤੇ ਜਾਂ ਫਿਰ ਤੁਸੀਂ ਟਾਫਟਾ ਵੀ ਲਾ ਸਕਦੇ ਹੋ। ਬਾਹਰ ਵਾਲੇ ਕਸਟਮਰ ਨੇ ਟਾਫਟਾ ਲਵਾਉਣਾ, ਜੇ ਆਪਣੇ ਇੰਡੀਅਨ ਕਸਟਮਰ ਹੈ ਤਾਂ ਤੁਸੀਂ ਕਾਟਨ ਦੀ ਵੀ, ਵੈਲ ਦੀ ਵੀ ਲਾ ਸਕਦੇ ਹੋ। ਫੁੱਲ ਵੈਲ ਵਾਲੀ ਲਗਾ ਕੇ ਬਹੁਤ ਸੋਹਣੀ ਫਿਨਿਸ਼ਿੰਗ, ਜ਼ਿਆਦਾ ਵਲ ਨਹੀਂ ਪੈਂਦੇ ਹੈਗੇ। ਪ੍ਰਿੰਟ ਇੱਕ ਤੋਂ ਇੱਕ ਸੋਹਣੇ, ਹਲਕਾ ਫੁਲਕਾ ਕੋਈ ਵਰਕ ਕਰਾ ਕੇ ਵੀ ਆਪਾਂ ਨੂੰ ਗਰਮੀਆਂ 'ਚ ਕੋਈ ਫੰਕਸ਼ਨ ਆ ਜਾਵੇ, ਉਹਦੇ ਤੇ ਵੀਅਰ ਕੀਤੇ ਹੋਏ ਬਹੁਤ ਸੋਹਣੇ ਲੱਗਦੇ ਆ ਜੀ। 2.5 ਮੀਟਰ ਦੀ ਸ਼ਰਟ ਰਹਿਣੀ ਹੈ ਤੇ ਹਰੇਕ ਸੂਟ ਦੇ ਨਾਲ ਅੱਜ ਦੇ ਸਾਰੇ ਸੂਟਾਂ ਦੇ, ਇਹ ਚਿਨਾਰ ਬ੍ਰਾਂਡ ਦਾ ਸੂਟ ਹੈ ਜੀ, ਬ੍ਰਾਂਡਡ ਸੂਟ ਹੋਣਗੇ ਤੇ ਨਾਲ 3 ਮੀਟਰ ਦੀ ਕਰੇਪ ਦੀ ਬਾਟਮ ਰਹਿਣੀ ਹੈ ਤੇ ਨਾਲ ਹੈਗਾ ਚਿਨੌਨ ਦਾ ਦੁਪੱਟਾ। ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਦੁਪੱਟੇ ਦੀ ਗ੍ਰੇਸ ਦੇਖੋ, ਪੂਰੇ 2.5 ਮੀਟਰ ਦਾ ਦੁਪੱਟਾ, ਚਿਨਾਰ ਬ੍ਰਾਂਡ ਦਾ ਸੂਟ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ।
ਬਹੁਤ ਪਿਆਰਾ, ਬਹੁਤ ਹੀ ਅਟਰੈਕਟਿਵ ਸੂਟ 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਨੈਕਸਟ ਆ ਗਿਆ, ਬੜਾ ਸੋਹਣਾ ਪਿੰਕ ਕਲਰ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪਿੰਕ ਕਲਰ ਹੈ, ਬਹੁਤ ਸੋਹਣਾ ਕਲਰ, ਬਰਬਰੀ ਸ਼ਿਮਰ ਦੇ ਵਿੱਚ, ਬਿਲਕੁਲ ਲਾਈਟ weight ਦੇ ਵਿੱਚ। ਇਹਨਾਂ ਨੂੰ ਗਰਮੀਆਂ ਦੇ ਵਿੱਚ ਪਾ ਸਕਦੇ ਹਾਂ ਜੀ ਆਪਾਂ ਸੂਟਾਂ ਨੂੰ, ਗਰਮੀਆਂ ਦੇ ਫੰਕਸ਼ਨਲ ਸੂਟ ਹੈ। ਤੇ ਨਾਲ ਹੈਗੀ ਹੈ ਕਰੇਪ ਦੀ ਬਾਟਮ 3 ਮੀਟਰ ਦੀ, ਚਨੌਨ ਦਾ ਦੁਪੱਟਾ, ਚਨੌਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ, 2.5 ਮੀਟਰ ਦੀ ਉਹ ਸ਼ਰਟ ਤੇ 3 ਮੀਟਰ ਦੀ ਬਾਟਮ ਰਹਿਣੀ ਹੈ ਜੀ ਸਾਰੇ ਸੂਟਾਂ ਦੇ ਨਾਲ। ਤੇ ਪ੍ਰਿੰਟ ਇੰਨੇ ਸੋਹਣੇ, ਮਨ ਖੁਸ਼ ਹੋ ਜਾਣਾ ਜੀ ਸੂਟ ਲੈ ਕੇ ਤੁਹਾਡਾ। ਤੇ ਨੈਕਸਟ ਆ ਗਿਆ ਬੜਾ ਪਿਆਰਾ ਪਰਪਲ ਕਲਰ, 3 ਮੀਟਰ ਦੀ ਬਾਟਮ ਦੇ ਨਾਲ ਇਹ ਹੁੰਦਾ ਤੁਸੀਂ ਜਿਵੇਂ ਦੀ ਮਰਜ਼ੀ ਕੋਈ ਡਿਜ਼ਾਈਨਿੰਗ ਕਰਵਾ ਲਓ ਸ਼ਰਟ ਤੇ, ਜਾਂ ਫਿਰ ਤੁਸੀਂ ਪੂਰੀ ਹੈਵੀ ਸਲਵਾਰ ਬਣਾਉਣੀ ਹੈ, 3 ਮੀਟਰ ਦੀ ਕਾਫੀ ਅੱਛੀ ਬਾਟਮ ਬਣ ਜਾਂਦੀ ਹੈ ਜੀ। ਇਹ ਦੇਖੋ, ਬੜਾ ਸੋਹਣਾ ਪਰਪਲ ਕਲਰ ਦੇ ਵਿੱਚ, ਜਿਨ੍ਹਾਂ ਨੂੰ ਜ਼ਿਆਦਾ ਪ੍ਰਿੰਟ ਵੱਡਾ ਪਸੰਦ ਨਹੀਂ ਹੈਗਾ, ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। 3 ਮੀਟਰ ਦੀ ਕਰੇਪ ਦੀ ਬਾਟਮ ਪਰਪਲ ਕਲਰ ਦੀ ਨਾਲ, ਤੇ ਨਾਲ ਹੈਗਾ ਚਨੌਨ ਦਾ ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ ਜੀ, ਚਨੌਨ ਦਾ ਪੂਰਾ 2.5 ਮੀਟਰ ਦਾ ਦੁਪੱਟਾ। ਗ੍ਰੇਸ ਦੇਖੋ ਦੁਪੱਟੇ ਦੀ ਕਿੰਨੀ ਪਿਆਰੀ ਹੈ, ਚਨੌਨ ਦੇ ਵਿੱਚ ਦੁਪੱਟਾ ਜੀ। ਇਹ ਲੁੱਕ ਆ ਜਾਣੀ ਸੂਟ ਦੀ। 3500 ਪ੍ਰਾਈਸ ਹੈ, 3500 ਪ੍ਰਾਈਸ ਦੇ ਨਾਲ ਅੱਜ ਦੇ ਤੁਹਾਨੂੰ ਸੋਹਣੇ ਸੋਹਣੇ ਸੂਟ ਦਵਾਂਗੇ। ਨੈਕਸਟ ਆ ਗਿਆ ਬਹੁਤ ਹੀ ਪਿਆਰਾ, ਜਿਹੜਾ ਬੇਸ ਹੈ ਸੂਟ ਦਾ, ਇਹ ਗ੍ਰੇ ਕਲਰ ਹੈ ਜੀ, ਬੇਸ ਗ੍ਰੇ ਕਲਰ ਦੇ ਵਿੱਚ ਬੇਸ ਹੈ ਤੇ ਯੈਲੋ ਕਲਰ ਦੇ ਫਲਾਵਰਸ ਦੇ ਨਾਲ ਬਹੁਤ ਹੀ ਪਿਆਰੀ ਲੁੱਕ ਆ ਰਹੀ ਹੈ ਸੂਟ ਦੀ। ਸ਼ਰਟ ਬਰਬਰੀ ਸ਼ਿਮਰ ਦੇ ਵਿੱਚ ਹੈ, ਗ੍ਰੇ ਕਲਰ ਦੀ 3 ਮੀਟਰ ਦੀ ਬਾਟਮ ਹੈ ਜੀ ਨਾਲ, ਕਰੇਪ ਦੀ ਬਾਟਮ ਰਹਿਣੀ ਹੈ ਹਰੇਕ ਸੂਟ ਦੇ ਨਾਲ, ਤੇ ਪੂਰਾ 2.5 ਮੀਟਰ ਦਾ ਚਨੌਨ ਦਾ ਦੁਪੱਟਾ, ਬਹੁਤ ਪਿਆਰਾ ਡਿਜ਼ਾਈਨ, ਲੁੱਕ ਆ ਜਾਣੀ ਜੀ ਸੂਟ ਦੀ। 3500 ਪ੍ਰਾਈਸ ਦੇ ਨਾਲ ਹੈ ਜੀ, 3500 ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਜਿਹੜਾ ਇਹ ਵਾਲਾ ਪ੍ਰਿੰਟ ਦਿਖਾਇਆ, ਇਹਦੇ ਵਿੱਚ ਹੀ ਸੇਮ ਜਿਵੇਂ ਤੁਸੀਂ ਦੇਖ ਸਕਦੇ ਹੋ ਗ੍ਰੇ ਦੇ ਵਿੱਚ ਯੈਲੋ ਪ੍ਰਿੰਟ ਸੀਗਾ, ਇਹ ਯੈਲੋ ਦੇ ਵਿੱਚ ਗ੍ਰੇ ਪ੍ਰਿੰਟ ਹੈ। ਪ੍ਰਿੰਟਿੰਗ ਸੇਮ ਹੈ, ਸੂਟ ਦੀ ਪ੍ਰਿੰਟਿੰਗ ਬਿਲਕੁਲ ਸੇਮ ਹੈ, ਬਸ ਕਲਰ ਦਾ ਫਰਕ ਹੈ। ਬੜਾ ਸੋਹਣਾ ਪੈਰਟ ਯੈਲੋ ਕਲਰ ਹੈ, ਬਹੁਤ ਪਿਆਰਾ ਯੈਲੋ ਕਲਰ ਹੈ ਤੇ ਨਾਲ 3 ਮੀਟਰ ਦੀ ਕਰੇਪ ਦੀ ਬਾਟਮ, ਚਿਨਾਰ ਬ੍ਰਾਂਡ ਦੇ ਸੂਟ ਹੈ ਜੀ ਅੱਜ ਦੇ ਆਪਣੇ ਇਹ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਚਨੌਨ ਦੇ ਦੁਪੱਟੇ ਹੈ ਜੀ ਨਾਲ, ਬਹੁਤ ਸੋਹਣੇ 2.5-2.5 ਮੀਟਰ ਦੇ ਫੁੱਲ ਲੈਂਥ ਦੇ। ਇਹ ਲੁੱਕ ਆ ਜਾਣੀ ਜੀ ਸੂਟ ਦੀ।
3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਨੈਕਸਟ ਆ ਗਿਆ, ਦੇਖੋ, ਬਹੁਤ ਹੀ ਸੋਹਣਾ ਸਰਦਾਰੀ ਪ੍ਰਿੰਟ ਹੈ, ਪੀਚ ਕਲਰ ਦੇ ਵਿੱਚ ਸੂਟ ਹੈ ਜੀ। ਪ੍ਰਿੰਟ ਦੇਖੋ ਸੂਟ ਦਾ, ਬਹੁਤ ਪਿਆਰਾ ਪ੍ਰਿੰਟ, ਪੀਚ ਕਲਰ ਦੇ ਵਿੱਚ ਬੜੀ ਪਿਆਰੀ ਪ੍ਰਿੰਟਿੰਗ ਹੈ ਜੀ। 2.5 ਮੀਟਰ ਦੀ ਸ਼ਰਟ ਰਹਿਣੀ ਹੈ, ਨਾਲ 3 ਮੀਟਰ ਦੀ ਕਰੇਪ ਦੀ ਬਾਟਮ ਤੇ ਚਨੌਨ ਦਾ ਦੁਪੱਟਾ। ਬੜਾ ਸੋਹਣਾ ਪੀਚ ਕਲਰ ਦੇ ਵਿੱਚ ਹੀ ਪੂਰਾ 2.5 ਮੀਟਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਜੀ ਸੂਟ। 3500 ਪ੍ਰਾਈਸ ਦੇ ਨਾਲ। ਇਹ ਤਾਂ ਮੈਂ ਚਨੌਨ ਦੁਪੱਟੇ ਦੇ ਨਾਲ ਸੂਟ ਦਿਖਾਏ ਆ ਤੁਹਾਨੂੰ। ਹੁਣ ਜਿਹੜੇ ਸੂਟ ਦਿਖਾਣੇ ਆ, ਉਹਨਾਂ ਦੇ ਨਾਲ ਬਰਬਰੀ ਸ਼ਿਮਰ ਦਾ ਹੀ ਦੁਪੱਟਾ ਹੈ ਜੀ ਨਾਲ, ਕਿਉਂਕਿ ਹਰ ਇੱਕ ਤਰ੍ਹਾਂ ਦੇ ਆਪਾਂ, ਮੈਂ ਤੁਹਾਨੂੰ ਦੱਸਿਆ ਸੀ ਵੀ ਹਰ ਇੱਕ ਤਰ੍ਹਾਂ ਦੇ ਕਸਟਮਰ ਹੁੰਦੇ, ਹਰ ਇੱਕ ਤਰ੍ਹਾਂ ਦੇ ਹੀ ਸੂਟ ਸਾਨੂੰ ਲੈ ਕੇ ਆਉਣੇ ਪੈਂਦੇ। ਦੇਖੋ, ਬਹੁਤ ਪਿਆਰਾ ਡਾਰਕ ਬਲੂ ਗ੍ਰੇ ਕਰੀਮ ਦੇ ਵਿੱਚ, ਬੇਸ ਕਰੀਮ ਹੈ ਤੇ ਡਾਰਕ ਬਲੂ ਗ੍ਰੇ ਕਲਰ ਦਾ ਪ੍ਰਿੰਟ, ਡਾਰਕ ਨੇਵੀ ਬਲੂ ਕਲਰ ਹੈ ਜੀ। ਬਹੁਤ ਸੋਹਣਾ ਪ੍ਰਿੰਟ ਸ਼ਰਟ ਦਾ ਤੇ ਨਾਲ ਕਰੀਮ ਰੰਗ ਦੀ ਉਹ ਬਾਟਮ ਹੈ, ਨਾਲ 3 ਮੀਟਰ ਦੀ ਕਰੇਪ ਦੀ ਬਾਟਮ ਹੈ ਤੇ ਹਲਕਾ ਫੁਲਕਾ ਆਪਾਂ ਬਾਟਮ ਤੇ ਵੀ ਵਰਕ ਕਰਾ ਸਕਦੇ ਹਾਂ। ਤੇ ਨਾਲ ਹੈਗਾ ਬਰਬਰੀ ਦਾ ਹੀ, ਬਰਬਰੀ ਸ਼ਿਮਰ ਦਾ ਹੀ ਬਹੁਤ ਸੋਹਣਾ ਸ਼ਾਈਨਿੰਗ ਦੇ ਵਿੱਚ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਪ੍ਰਾਈਸ ਸੇਮ ਰਹਿਣਾ ਸਾਰੇ ਸੂਟਾਂ ਦਾ, 3500 ਪ੍ਰਾਈਸ ਦੇ ਨਾਲ ਰਹਿਣਗੇ। ਤੇ ਨੈਕਸਟ ਆ ਗਿਆ ਇਹਦੇ ਵਿੱਚ ਹੀ ਬੜਾ ਪਿਆਰਾ ਜਿਹਾ ਫਰੋਜ਼ੀ ਕਲਰ ਹੈ, ਬਹੁਤ ਸੋਹਣਾ ਫਰੋਜ਼ੀ, ਅਟਰੈਕਟਿਵ ਜਿਹਾ, ਥੋੜੀ ਬਲੂ ਟੋਨ ਤੇ ਜਿਹੜਾ ਫਰੋਜ਼ੀ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ। ਬਹੁਤ ਸੋਹਣਾ ਬਰਬਰੀ ਸ਼ਿਮਰ ਦੀ ਸ਼ਰਟ ਹੈ, ਨਾਲ ਕਰੇਪ ਦੀ ਬਾਟਮ ਹੈ ਜੀ 3 ਮੀਟਰ ਦੀ। 2.5 ਮੀਟਰ ਦੀ ਸ਼ਰਟ ਰਹਿਣੀ ਹੈ ਤੇ ਬਰਬਰੀ ਸ਼ਿਮਰ ਦਾ ਹੀ 2.5 ਮੀਟਰ ਦਾ ਦੁਪੱਟਾ। ਇਹ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਸੂਟ 3500 ਪ੍ਰਾਈਸ ਦੇ ਨਾਲ, 3500 ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਬੜਾ ਪਿਆਰਾ ਯੈਲੋ ਮਸਟਰਡ ਕਲਰ ਹੈ, ਬਹੁਤ ਸੋਹਣਾ ਮਸਟਰਡ ਕਲਰ ਦੇ ਵਿੱਚ ਹੈ ਸੂਟ। ਮਸਟਰਡ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਬਰਬਰੀ ਸ਼ਿਮਰ ਦੀ ਸ਼ਰਟ, ਮਸਟਰਡ ਕਲਰ ਬੇਸ ਹੈ ਜੀ ਤੇ ਨਾਲ ਮਸਟਰਡ ਕਲਰ ਦੀ ਉਹ ਬਾਟਮ ਕਰੇਪ ਦੀ 3 ਮੀਟਰ ਦੀ।
ਤੇ ਨਾਲ ਹੈਗਾ ਬਰਬਰੀ ਸ਼ਿਮਰ ਦੇ ਵਿੱਚ ਹੀ ਦੁਪੱਟਾ, ਪੂਰਾ 2.5 ਮੀਟਰ ਦਾ, ਬੜਾ ਸੋਹਣਾ ਡਾਟਸ ਦੇ ਵਿੱਚ 2.5 ਮੀਟਰ ਦਾ ਦੁਪੱਟਾ ਫੁੱਲ ਲੈਂਥ ਦੇ ਵਿੱਚ। ਤੇ ਪ੍ਰਾਈਸ ਰਹਿਣਾ 3500, 3500 ਪ੍ਰਾਈਸ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ। ਨੈਕਸਟ ਆ ਗਿਆ ਜਿਹੜਾ ਯੈਲੋ ਮਸਟਰਡ ਦਿਖਾਇਆ ਮੈਂ, ਸੇਮ ਉਹਦੇ ਨਾਲ ਦਾ ਹੀ ਫਰੋਜ਼ੀ ਕਲਰ ਹੈ ਜੀ। ਯੈਲੋ ਮਸਟਰਡ ਦੇ ਨਾਲ ਦਾ ਹੀ ਸੇਮ ਦੇ ਵਿੱਚ ਹੀ ਫਰੋਜ਼ੀ ਕਲਰ। ਕਲਰ ਪ੍ਰਿੰਟ ਕਿੰਨਾ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਸ਼ਰਟ ਦੀ। ਕਰੇਪ ਦੀ ਬਾਟਮ ਹੈ ਜੀ ਨਾਲ 3 ਮੀਟਰ ਦੀ ਫਰੋਜ਼ੀ ਕਲਰ ਦੀ, ਇਹ ਲੁੱਕ ਆ ਜਾਣੀ। ਤੇ ਨਾਲ ਹੈਗਾ ਬਰਬਰੀ ਸ਼ਿਮਰ ਦਾ ਹੀ ਪੂਰਾ 2.5 ਮੀਟਰ ਦਾ ਦੁਪੱਟਾ, ਫੁੱਲ ਲੈਂਥ ਦੇ ਵਿੱਚ ਹੋਣਗੇ ਦੁਪੱਟੇ ਵੀ। ਇਹ ਲੁੱਕ ਆ ਜਾਣੀ ਜੀ ਸੂਟ ਦੀ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਦੇ ਨਾਲ ਰਹਿਣਾ ਸੂਟ। ਤੇ ਨੈਕਸਟ ਆ ਗਿਆ ਬੜਾ ਪਿਆਰਾ ਬਲੈਕ ਕਲਰ ਦੇ ਵਿੱਚ। ਬਲੈਕ ਸੂਟ ਤਾਂ ਹੁੰਦੇ ਹੀ ਹਿੱਟ ਹੈ ਜੀ, ਸਭ ਤੋਂ ਪਹਿਲਾਂ ਬਲੈਕ ਕਲਰ ਸੂਟ ਸੇਲ ਹੁੰਦਾ ਹਮੇਸ਼ਾ। ਬਹੁਤ ਪਿਆਰੀ ਪ੍ਰਿੰਟਿੰਗ, ਬਰਬਰੀ ਸ਼ਿਮਰ ਦੇ ਵਿੱਚ ਸ਼ਰਟ ਆ ਗਈ ਤੇ 3 ਮੀਟਰ ਦੀ ਕਰੇਪ ਦੀ ਬਾਟਮ ਨਾਲ, ਤੇ ਨਾਲ ਹੈਗਾ ਬਰਬਰੀ ਸ਼ਿਮਰ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ ਫੁੱਲ ਲੈਂਥ ਦੇ ਵਿੱਚ। ਬੜੀ ਪਿਆਰੀ ਲੁੱਕ ਹੈ, ਲੁੱਕ ਆ ਜਾਣੀ ਜੀ ਸੂਟ ਦੀ। 3500 ਪ੍ਰਾਈਸ ਦੇ ਨਾਲ ਅੱਜ ਦੇ ਸੂਟ ਤੁਹਾਨੂੰ ਦਿਖਾਏ ਆ, 3500 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.